ਪੰਜਾਬ 'ਚ ਕਾਂਗਰਸ ਨੂੰ ਵੱਡਾ ਸਮਰਥਨ ਮਿਲਣ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣ ਰਹੀ ਹੈ ਤੇ ਕੈਪਟਨ ਅਮਰਿੰਦਰ ਸਿੰਘ ਆਪਣੇ ਮੰਤਰੀ ਮੰਡਲ ਸਮੇਤ ਕੱਲ ਨੂੰ ਸਹੁੰ ਚੁੱਕਣ ਜਾ ਰਹੇ ਨੇ। ਰਾਜ ਭਵਨ ਯਾਨੀ ਗਵਰਨਰ ਹਾਊਸ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਆਪਣੇ ਮੰਤਰੀਆਂ ਸਮੇਤ ਸਹੁੰ ਚੁੱਕਣਗੇ। ਸੂਤਰਾਂ ਮੁਤਾਬਕ ਜਿਹੜੇ ਮੰਤਰੀ ਉਹਨਾਂ ਦੇ ਨਾਲ ਸਹੁੰ ਚੁੱਕਣਗੇ, ਉਹਨਾਂ 'ਚ ਨਵਜੋਤ ਸਿੰਘ ਸਿੱਧੂ, ਮਨਪ੍ਰੀਤ ਬਾਦਲ, ਤ੍ਰਿਪਤ ਰਜਿੰਦਰ ਬਾਜਵਾ, ਰਜੀਆ ਸੁਲਤਾਨਾ, ਰਾਜਕੁਮਾਰ ਵੇਰਕਾ, ਚਰਨਜੀਤ ਚੰਨੀ, ਇਸ ਤਰ੍ਹਾਂ ਅੱਠ ਦਸ ਦੇ ਕਰੀਬ ਕਿਹਾ ਜਾ ਰਿਹਾ ਮੰਤਰੀ ਹੋਣਗੇ, ਜਿਨ੍ਹਾਂ 'ਚ ਰਾਜ ਮੰਤਰੀ ਤੇ ਕੈਬਨਿਟ ਮੰਤਰੀ ਹੋਣਗੇ। ਸਾਹਮਣੇ ਜਿਹੜਾ ਸਜਾਇਆ ਗਿਆ ਹੈਗਾ, ਸਾਹਮਣੇ ਇਸੇ ਪੰਡਾਲ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਸਹੁੰ ਚੁੱਕਣਗੇ। ਜਿਹੜਾ ਸਾਹਮਣੇ ਆ, ਗਵਰਨਰ ਹਾਊਸ ਦੇ ਅੰਦਰ ਐਂਟਰੀ ਨਹੀਂ ਹੈਗੀ ਮੀਡੀਆ ਦੀ, ਇਸ ਕਰਕੇ ਅਸੀਂ ਤੁਹਾਨੂੰ ਬਾਹਰੋਂ ਦਿਖਾ ਰਹੇ ਹਾਂਗੇ। ਇਹ ਸਾਹਮਣੇ ਇੱਥੇ ਵੱਡਾ ਪ੍ਰੋਗਰਾਮ ਹੋਏਗਾ। ਇਸ ਤੋਂ ਇਲਾਵਾ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਗਵਰਨਰ ਹਾਊਸ ਦੇ ਅਗਰ ਅੰਦਰ ਦੇਖੋਗੇ ਤਾਂ ਗਵਰਨਰ ਹਾਊਸ ਦੇ ਅੰਦਰ ਵੀ ਗਵਰਨਰ ਹਾਊਸ ਨੂੰ ਸਜਾਇਆ ਗਿਆ। ਪੰਜਾਬ ਦੇ ਜਿਹੜੇ ਗਵਰਨਰ ਨੇ ਵੀਪੀ ਬਦਨੌਰ, ਉਹ ਕੈਪਟਨ ਅਮਰਿੰਦਰ ਸਿੰਘ ਨੂੰ ਸਹੁੰ ਚੁਕਾਉਣਗੇ ਔਰ ਉਹੀ ਮੰਤਰੀਆਂ ਨੂੰ ਸਹੁੰ ਚੁਕਾਉਣਗੇ। ਕੈਪਟਨ ਅਮਰਿੰਦਰ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਗੱਲ ਕਹੀ ਗਈ ਹੈ ਕਿ ਸਮਾਗਮ ਬਿਲਕੁਲ ਸਾਦਾ ਰੱਖਿਆ ਜਾਏਗਾ, ਕਿਉਂਕਿ ਪੰਜਾਬ ਦੇ ਸਿਰ ਕਾਫੀ ਕਰਜ਼ਾ, ਪੰਜਾਬ ਦੀ ਇਕਨੋਮੀ ਕਾਫੀ ਬਰਡਨ 'ਚ ਆ। ਇਸ ਕਰਕੇ ਪੰਜਾਬ ਦੀ ਇਕਨੋਮੀ ਠੀਕ ਹੋਵੇ, ਫੰਕਸ਼ਨ ਸਾਦਾ ਕਰਨ ਦੀ ਗੱਲ ਕਹੀ ਗਈ ਹੈ, ਕਿਉਂਕਿ ਹਮੇਸ਼ਾ ਅਕਾਲੀ ਦਲ ਨੇ ਜਦੋਂ ਵੀ ਸਹੁੰ ਚੁੱਕੀ ਹੈ, ਜਦੋਂ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਹੁੰ ਚੁੱਕਦੇ ਰਹੇ ਨੇ, ਤਾਂ ਇੱਕ ਵੱਡਾ ਸਮਾਗਮ ਹੁੰਦਾ ਰਿਹਾ। ਪਿਛਲੀ ਵਾਰ ਚੱਪੜ ਚਿੜੀ 'ਚ ਹੋਇਆ ਸੀਗਾ ਔਰ ਉਸ ਤੋਂ ਪਹਿਲਾਂ ਵੀ ਵੱਡੇ ਸਮਾਗਮ ਹੁੰਦੇ ਰਹੇ ਨੇ। ਤਾਂ ਕੈਪਟਨ ਅਮਰਿੰਦਰ ਸਿੰਘ ਪਹਿਲੇ ਦਿਨ ਹੀ, ਆਪਣੀ ਸਰਕਾਰ ਦੇ ਪਹਿਲੇ ਦਿਨ ਹੀ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਅਸੀਂ ਸੀਰੀਅਸ ਹਾਂ ਤੇ ਅਸੀਂ ਜੋ ਗੱਲਾਂ ਕਹੀਆਂ ਨੇ ਮੈਨੀਫੈਸਟੋ 'ਚ ਜਾਂ ਜੋ ਗੱਲਾਂ ਅਸੀਂ ਪਿਛਲੇ ਦੌਰ 'ਚ ਕਹੀਆਂ, ਉਹ ਅਸੀਂ ਪੂਰੀਆਂ ਕਰਾਂਗੇ। ਤੇ ਲਾਲ ਬੱਤੀ ਕਲਚਰ ਖਤਮ ਕਰਨ ਦੀ ਗੱਲ ਆ, ਚਾਹੇ ਵੀਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਆ, ਜਾਂ ਖਰਚੇ ਘਟਾਉਣ ਦੀ ਗੱਲ ਤੇ ਆਮਦਨ ਵਧਾਉਣ ਦੀ ਗੱਲ ਆ, ਉਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ। ਇਸੇ ਕਰਕੇ ਗਵਰਨਰ ਹਾਊਸ 'ਚ ਜਿਹੜਾ ਇਹ ਸਮਾਗਮ ਰੱਖਿਆ ਗਿਆ ਤੇ ਇਹਦੇ 'ਚ ਸਾਰਿਆਂ ਨੂੰ ਇਨਵਾਈਟ ਕੀਤਾ ਗਿਆ ਗਾ, ਪਰ ਘੱਟ ਤੋਂ ਘੱਟ ਕੋਸ਼ਿਸ਼ ਕੀਤੀ ਗਈ ਕਿ ਖਰਚਾ ਘੱਟ ਤੋਂ ਘੱਟ ਹੋਵੇ। ਕੈਪਟਨ ਅਮਰਿੰਦਰ ਸਿੰਘ ਆਪਣੀ ਸਰਕਾਰ ਦੀ ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਨੇ ਤੇ ਕੱਲ ਉਹ ਆਪਣੇ ਮੰਤਰੀਆਂ ਸਮੇਤ ਇੱਥੋਂ ਸਹੁੰ ਚੁੱਕਣਗੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।